ਜਦੋਂ ਕੱਲ੍ਹ ਸਰਕਾਰ ਨੇ ਸੱਦਾ ਦਿੱਤਾ ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੜਨ ਨਹੀਂ ਦੇਣਾ, ਤਾਂ ਸਾਡੇ ਵੀ ਮਨਾਂ ਦੇ ਵਿੱਚ ਕੀੜਾ ਉੱਠਿਆ ਵੀ ਕਣਕ ਕੱਲ੍ਹ ਨੂੰ ਬੀਜ ਲਾਂਗੇ। ਅਸੀਂ ਵੀ ਨਾਅਰਾ ਦੇ ਕੇ ਆਏ ਹਾਂ ਵੀ ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਨਹੀਂ ਰਹਿਣ ਦੇਣਾ। ਸਾਡੇ ਸੀਨੇ ਤੇ ਯੂਨੀਵਰਸਿਟੀ ਬਣੀ ਆ ਪੰਜਾਬੀਆਂ ਦੇ, ਸਾਡੇ ਸੀਨੇ ਤੇ ਚੰਡੀਗੜ੍ਹ ਬਣਿਆ। ਇੱਥੇ ਜਿਹੜੇ ਵੱਡਿਆਂ ਸਿਰਾਂ ਵਾਲੇ ਦਿੱਲੀ ਵਾਲੇ ਰਾਜ ਕਰਨਾ ਚਾਹੁੰਦੇ ਆ, ਜਿਹੜੇ ਕਹਿੰਦੇ ਆ ਕਮੇਟੀਆਂ ਜਿੱਤ ਨਹੀਂ ਸਕਦੀਆਂ, ਜਿਨ੍ਹਾਂ ਨੇ ਕਮੇਟੀਆਂ ਦੇ ਖਿਲਾਫ ਬਹੁਤ ਵੱਡੇ ਪ੍ਰਚਾਰ ਕੀਤੇ ਆ, ਸਾਨੂੰ ਸੰਘਰਸ਼ ਲੜੇ ਆ, ਤੇ ਤੁਹਾਨੂੰ ਮੁਬਾਰਕਾਂ ਨੇ। ਸਾਂਝੀ ਐਕਸ਼ਨ ਕਮੇਟੀ ਬਣਾ ਕੇ ਲੜ ਰਹੇ ਜੁਝਾਰੂ ਲੋਕੋ, ਤੁਹਾਨੂੰ ਸਲੂਟ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ 10:30 ਵਜੇ ਤੋਂ ਮੈਕਸ ਦੇ ਕੋਲੇ ਨਾਕੇ ਤੇ ਘਿਰੇ ਹੋਏ ਸੀ। ਅਸੀਂ 1.5 ਘੰਟਾ ਜਾਮ ਲਾਇਆ। ਜਦੋਂ ਸਾਨੂੰ ਵਿਦਿਆਰਥੀ ਸ਼ਕਤੀ ਮਿਲ ਗਈ ਤਾਂ ਤਾਰਾਂ ਲੱਗੀਆਂ ਵਾਲਾ ਬੈਰੀਕੇਡ ਤੋੜ ਕੇ ਸਾਡੇ ਕਾਫੀ ਬੰਦੇ ਜ਼ਖਮੀ ਹੋਏ ਆ ਤਾਰਾਂ ਨਾਲ। ਤੁਹਾਡੇ ਕੋਲੇ ਆਏ ਆ 8-9 ਕਿਲੋਮੀਟਰ ਤੁਰ ਕੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਮਾਂ ਸਾਰਿਆਂ ਨੂੰ ਚਾਹੀਦਾ। ਮੈਂ ਅੱਜ ਦੇ ਪ੍ਰੋਗਰਾਮ 'ਚ ਆਉਣਾ ਨਹੀਂ ਸੀ, ਮੇਰੇ ਦੂਜੇ ਸਾਥੀਆਂ ਨੇ ਆਉਣਾ ਸੀ, ਅੰਗਰੇਜ਼ ਸਿੰਘ ਹੋਣੀਂ ਖੜ੍ਹੇ ਆ। ਜਦੋਂ ਕੱਲ੍ਹ ਸਰਕਾਰ ਨੇ ਸੱਦਾ ਦਿੱਤਾ ਵੀ ਜਿਹੜੇ ਆਊਟਸਾਈਡਰ ਆ, ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੜਨ ਨਹੀਂ ਦੇਣਾ, ਤਾਂ ਸਾਡੇ ਵੀ ਮਨਾਂ ਦੇ ਵਿੱਚ ਕੀੜਾ ਉੱਠਿਆ ਵੀ ਕਣਕ ਕੱਲ੍ਹ ਨੂੰ ਬੀਜ ਲਾਂਗੇ। ਸੁਣ ਲਿਓ, ਅਸੀਂ ਵੀ ਨਾਅਰਾ ਦੇ ਕੇ ਆਏ ਹਾਂ ਵੀ ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਨਹੀਂ ਰਹਿਣ ਦੇਣਾ, ਆਊਟਸਾਈਡਰਾਂ ਨੂੰ ਚੰਡੀਗੜ੍ਹ ਦੇ ਵਿੱਚ ਨਹੀਂ ਰਹਿਣ ਦੇਣਾ। ਤੁਸੀਂ ਪੰਜਾਬ ਦੇ ਵਾਸੀ, ਤੁਸੀਂ ਪੰਜਾਬ ਦੇ ਵਾਸੀ ਹੋ, ਸਾਡੇ ਸੀਨੇ ਤੇ ਯੂਨੀਵਰਸਿਟੀ ਬਣੀ ਆ ਪੰਜਾਬੀਆਂ ਦੇ, ਸਾਡੇ ਸੀਨੇ ਤੇ ਚੰਡੀਗੜ੍ਹ ਬਣਿਆ। ਇੱਥੇ ਜਿਹੜੇ ਵੱਡਿਆਂ ਸਿਰਾਂ ਵਾਲੇ ਦਿੱਲੀ ਵਾਲੇ ਰਾਜ ਕਰਨਾ ਚਾਹੁੰਦੇ ਆ, ਚਾਹੇ ਉਹ ਭਾਜਪਾ ਦੇ ਲੀਡਰ ਹੋਣ, ਚਾਹੇ ਉਹ ਸਿਸੋਦੀਆ ਵਰਗੇ ਹੋਣ, ਏਡੇ ਏਡੇ ਸਿਰਾਂ ਵਾਲੇ। ਪੰਜਾਬੀਓ, ਸਾਡੇ ਵਾਸਤੇ ਚੈਲੰਜ ਹੈ। ਅਸੀਂ ਘੋਲ ਲੜੇ ਆ ਸਾਂਝੇ। ਮਹਿਲ ਕਲਾਂ ਦੀ ਧਰਤੀ ਨੂੰ ਸਲੂਟ ਆ, ਜਿਹਨੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਮਲਕ ਭਾਗੋ ਦੇ ਖਿਲਾਫ ਲੜਾਇਆ ਸੀ ਤੇ ਜਿੱਤ ਜਿੱਤੀ ਆ। ਉਹਨਾਂ ਲੋਕਾਂ ਨੂੰ ਇੱਥੋਂ ਖਦੇੜ ਦਿਓ ਜਿਹੜੇ ਕਹਿੰਦੇ ਆ ਕਮੇਟੀਆਂ ਜਿੱਤ ਨਹੀਂ ਸਕਦੀਆਂ, ਜਿਨ੍ਹਾਂ ਨੇ ਕਮੇਟੀਆਂ ਦੇ ਖਿਲਾਫ ਬਹੁਤ ਵੱਡੇ ਪ੍ਰਚਾਰ ਕੀਤੇ ਆ। ਅਸੀਂ 28-30 ਸਾਲ ਤੋਂ ਸਾਂਝੀਆਂ ਕਮੇਟੀਆਂ ਦੇ ਵਿੱਚ ਆ, ਸਾਨੂੰ ਸੰਘਰਸ਼ ਲੜੇ ਆ ਤੇ ਤੁਹਾਨੂੰ ਮੁਬਾਰਕਾਂ ਨੇ। ਯੋਧਿਓ, ਛੋਟੇ ਛੋਟੇ ਮਤਭੇਦ ਭੁਲਾ ਕੇ ਸਾਂਝੇ ਦੁਸ਼ਮਣ ਦੇ ਖਿਲਾਫ ਲੜਨ ਵਾਲੀ ਲਾਈਨ ਲੈ ਕੇ ਆਓ, ਜਿੱਤਾਂਗੇ। ਜਿੱਦਣ ਸੱਦੋਗੇ ਹਾਜ਼ਰ ਹਾਂ। ਜੇ ਤੁਹਾਡਾ ਮੋਰਚਾ ਚਾਲੂ ਹੈ ਤਾਂ ਸੱਤ ਬੰਦੇ ਮੇਰੇ ਕੱਲ੍ਹ ਤੋਂ ਤੁਹਾਡੇ ਮੋਰਚੇ ਦੇ ਵਿੱਚ ਰਹਿਣਗੇ। ਸੱਤ ਬੰਦੇ ਕਿਉਂ ਬਈ?
ਬਹੁਤ ਬਹੁਤ ਧੰਨਵਾਦ ਬਾਈ ਜੀ। ਇਸ ਤੋਂ ਬਾਅਦ ਮੈਂ ਹਰਜੀਤ ਸਿੰਘ ਭੁੱਲਰ।
ਸੱਤ ਬੰਦੇ ਹਰ ਰੋਜ਼ ਤੁਹਾਡੇ ਕੋਲੇ ਆਇਆ ਕਰਨਗੇ, ਜਦੋਂ ਅਸੀਂ ਕੱਟਾ ਬੀਜ ਲਈਏ, ਫਿਰ ਅਸੀਂ ਹਾਜ਼ਰ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਂਝੀ ਐਕਸ਼ਨ ਕਮੇਟੀ ਬਣਾ ਕੇ ਲੜ ਰਹੇ ਜੁਝਾਰੂ ਲੋਕੋ, ਤੁਹਾਨੂੰ ਸਲੂਟ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ 10:30 ਵਜੇ ਤੋਂ ਮੈਕਸ ਦੇ ਕੋਲੇ ਨਾਕੇ ਤੇ ਘਿਰੇ ਹੋਏ ਸੀ। ਅਸੀਂ 1.5 ਘੰਟਾ ਜਾਮ ਲਾਇਆ। ਜਦੋਂ ਸਾਨੂੰ ਵਿਦਿਆਰਥੀ ਸ਼ਕਤੀ ਮਿਲ ਗਈ ਤਾਂ ਤਾਰਾਂ ਲੱਗੀਆਂ ਵਾਲਾ ਬੈਰੀਕੇਡ ਤੋੜ ਕੇ ਸਾਡੇ ਕਾਫੀ ਬੰਦੇ ਜ਼ਖਮੀ ਹੋਏ ਆ ਤਾਰਾਂ ਨਾਲ। ਤੁਹਾਡੇ ਕੋਲੇ ਆਏ ਆ 8-9 ਕਿਲੋਮੀਟਰ ਤੁਰ ਕੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਮਾਂ ਸਾਰਿਆਂ ਨੂੰ ਚਾਹੀਦਾ। ਮੈਂ ਅੱਜ ਦੇ ਪ੍ਰੋਗਰਾਮ 'ਚ ਆਉਣਾ ਨਹੀਂ ਸੀ, ਮੇਰੇ ਦੂਜੇ ਸਾਥੀਆਂ ਨੇ ਆਉਣਾ ਸੀ, ਅੰਗਰੇਜ਼ ਸਿੰਘ ਹੋਣੀ ਖੜੇ ਆ। ਜਦੋਂ ਕੱਲ ਸਰਕਾਰ ਨੇ ਸੱਦਾ ਦਿੱਤਾ ਵੀ ਜਿਹੜੇ ਆਊਟਸਾਈਡਰ ਆ, ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੜਨ ਨਹੀਂ ਦੇਣਾ, ਤਾਂ ਸਾਡੇ ਵੀ ਮਨਾਂ ਦੇ ਵਿੱਚ ਕੀੜਾ ਉੱਠਿਆ ਵੀ ਕਣਕ ਕੱਲ ਨੂੰ ਬੀਜ ਲਾਂਗੇ। ਸੁਣ ਲਓ, ਅਸੀਂ ਵੀ ਨਾਅਰਾ ਦੇ ਕੇ ਆਏ ਆ ਵੀ ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਨਹੀਂ ਰਹਿਣ ਦੇਣਾ, ਆਊਟਸਾਈਡਰਾਂ ਨੂੰ ਚੰਡੀਗੜ੍ਹ ਦੇ ਵਿੱਚ ਨਹੀਂ ਰਹਿਣ ਦੇਣਾ। ਤੁਸੀਂ ਪੰਜਾਬ ਦੇ ਵਾਸੀ, ਤੁਸੀਂ ਪੰਜਾਬ ਦੇ ਵਾਸੀ ਹੋ, ਸਾਡੇ ਸੀਨੇ ਤੇ ਯੂਨੀਵਰਸਿਟੀ ਬਣੀ ਆ ਪੰਜਾਬੀਆਂ ਦੇ, ਸਾਡੇ ਸੀਨੇ ਤੇ ਚੰਡੀਗੜ੍ਹ ਬਣਿਆ। ਇੱਥੇ ਜਿਹੜੇ ਵੱਡਿਆਂ ਸਿਰਾਂ ਵਾਲੇ ਦਿੱਲੀ ਵਾਲੇ ਰਾਜ ਕਰਨਾ ਚਾਹੁੰਦੇ ਆ, ਚਾਹੇ ਉਹ ਭਾਜਪਾ ਦੇ ਲੀਡਰ ਹੋਣ, ਚਾਹੇ ਉਹ ਸਿਸੋਦੀਆ ਵਰਗੇ ਹੋਣ, ਏਡੇ ਏਡੇ ਸਿਰਾਂ ਵਾਲੇ, ਪੰਜਾਬੀਓ, ਸਾਡੇ ਵਾਸਤੇ ਚੈਲੰਜ ਹੈ। ਅਸੀਂ ਘੋਲ ਲੜੇ ਆ ਸਾਂਝੇ। ਮਹਿਲ ਕਲਾਂ ਦੀ ਧਰਤੀ ਨੂੰ ਸਲੂਟ ਆ, ਜਿਹਨੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਮਲਕ ਭਾਗੋ ਦੇ ਖਿਲਾਫ ਲੜਾਇਆ ਸੀ ਤੇ ਜਿੱਤ ਜਿੱਤੀ ਆ। ਉਹਨਾਂ ਲੋਕਾਂ ਨੂੰ ਇੱਥੋਂ ਖਦੇੜ ਦਿਓ ਜਿਹੜੇ ਕਹਿੰਦੇ ਆ ਕਮੇਟੀਆਂ ਜਿੱਤ ਨਹੀਂ ਸਕਦੀਆਂ, ਜਿਨ੍ਹਾਂ ਨੇ ਕਮੇਟੀਆਂ ਦੇ ਖਿਲਾਫ ਬਹੁਤ ਵੱਡੇ ਪ੍ਰਚਾਰ ਕੀਤੇ ਆ। ਅਸੀਂ 28-30 ਸਾਲ ਤੋਂ ਸਾਂਝੀਆਂ ਕਮੇਟੀਆਂ ਦੇ ਵਿੱਚ ਆ, ਸਾਨੂੰ ਸੰਘਰਸ਼ ਲੜੇ ਆ ਤੇ ਤੁਹਾਨੂੰ ਮੁਬਾਰਕਾਂ ਨੇ। ਯੋਧਿਓ, ਛੋਟੇ ਛੋਟੇ ਮਤਭੇਦ ਭੁਲਾ ਕੇ ਸਾਂਝੇ ਦੁਸ਼ਮਣ ਦੇ ਖਿਲਾਫ ਲੜਨ ਵਾਲੀ ਲਾਈਨ ਲੈ ਕੇ ਆਓ। ਜਿੱਤਾਂਗੇ, ਜਿੱਦਣ ਸੱਦੋਗੇ ਹਾਜ਼ਰ ਹਾਂ। ਜੇ ਤੁਹਾਡਾ ਮੋਰਚਾ ਚਾਲੂ ਹੈ ਤਾਂ ਸੱਤ ਬੰਦੇ ਮੇਰੇ ਕੱਲ ਤੋਂ ਤੁਹਾਡੇ ਮੋਰਚੇ ਦੇ ਵਿੱਚ ਰਹਿਣਗੇ। ਸੱਤ ਬੰਦੇ ਕਿਉਂ ਬਈ?
ਬਹੁਤ ਬਹੁਤ ਧੰਨਵਾਦ ਬਾਈ ਜੀ। ਇਸ ਤੋਂ ਬਾਅਦ ਮੈਂ ਹਰਜੀਤ ਸਿੰਘ ਭੁੱਲਰ।
ਸੱਤ ਬੰਦੇ ਹਰ ਰੋਜ਼ ਤੁਹਾਡੇ ਕੋਲੇ ਆਇਆ ਕਰਨਗੇ, ਜਦੋਂ ਅਸੀਂ ਕੱਟਾ ਬੀਜ ਲਈਏ, ਫਿਰ ਅਸੀਂ ਹਾਜ਼ਰ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਂਝੀ ਐਕਸ਼ਨ ਕਮੇਟੀ ਬਣਾ ਕੇ ਲੜ ਰਹੇ ਜੁਝਾਰੂ ਲੋਕੋ, ਤੁਹਾਨੂੰ ਸਲੂਟ ਹੈ।
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ 10:30 ਵਜੇ ਤੋਂ ਮੈਕਸ ਦੇ ਕੋਲੇ ਨਾਕੇ ਤੇ ਘਿਰੇ ਹੋਏ ਸੀ। ਅਸੀਂ 1.5 ਘੰਟਾ ਜਾਮ ਲਾਇਆ। ਜਦੋਂ ਸਾਨੂੰ ਵਿਦਿਆਰਥੀ ਸ਼ਕਤੀ ਮਿਲ ਗਈ ਤਾਂ ਤਾਰਾਂ ਲੱਗੀਆਂ ਵਾਲਾ ਬੈਰੀਕੇਡ ਤੋੜ ਕੇ ਸਾਡੇ ਕਾਫੀ ਬੰਦੇ ਜ਼ਖਮੀ ਹੋਏ ਆ ਤਾਰਾਂ ਨਾਲ। ਤੁਹਾਡੇ ਕੋਲੇ ਆਏ ਆ 8-9 ਕਿਲੋਮੀਟਰ ਤੁਰ ਕੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਮਾਂ ਸਾਰਿਆਂ ਨੂੰ ਚਾਹੀਦਾ। ਮੈਂ ਅੱਜ ਦੇ ਪ੍ਰੋਗਰਾਮ 'ਚ ਆਉਣਾ ਨਹੀਂ ਸੀ, ਮੇਰੇ ਦੂਜੇ ਸਾਥੀਆਂ ਨੇ ਆਉਣਾ ਸੀ, ਅੰਗਰੇਜ਼ ਸਿੰਘ ਹੋਣੀ ਖੜੇ ਆ। ਜਦੋਂ ਕੱਲ ਸਰਕਾਰ ਨੇ ਸੱਦਾ ਦਿੱਤਾ ਵੀ ਜਿਹੜੇ ਆਊਟਸਾਈਡਰ ਆ, ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਵੜਨ ਨਹੀਂ ਦੇਣਾ, ਤਾਂ ਸਾਡੇ ਵੀ ਮਨਾਂ ਦੇ ਵਿੱਚ ਕੀੜਾ ਉੱਠਿਆ ਵੀ ਕਣਕ ਕੱਲ ਨੂੰ ਬੀਜ ਲਾਂਗੇ। ਸੁਣ ਲਓ, ਅਸੀਂ ਵੀ ਨਾਅਰਾ ਦੇ ਕੇ ਆਏ ਆ ਵੀ ਆਊਟਸਾਈਡਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਨਹੀਂ ਰਹਿਣ ਦੇਣਾ, ਆਊਟਸਾਈਡਰਾਂ ਨੂੰ ਚੰਡੀਗੜ੍ਹ ਦੇ ਵਿੱਚ ਨਹੀਂ ਰਹਿਣ ਦੇਣਾ। ਤੁਸੀਂ ਪੰਜਾਬ ਦੇ ਵਾਸੀ, ਤੁਸੀਂ ਪੰਜਾਬ ਦੇ ਵਾਸੀ ਹੋ, ਸਾਡੇ ਸੀਨੇ ਤੇ ਯੂਨੀਵਰਸਿਟੀ ਬਣੀ ਆ ਪੰਜਾਬੀਆਂ ਦੇ, ਸਾਡੇ ਸੀਨੇ ਤੇ ਚੰਡੀਗੜ੍ਹ ਬਣਿਆ। ਇੱਥੇ ਜਿਹੜੇ ਵੱਡਿਆਂ ਸਿਰਾਂ ਵਾਲੇ ਦਿੱਲੀ ਵਾਲੇ ਰਾਜ ਕਰਨਾ ਚਾਹੁੰਦੇ ਆ, ਚਾਹੇ ਉਹ ਭਾਜਪਾ ਦੇ ਲੀਡਰ ਹੋਣ, ਚਾਹੇ ਉਹ ਸਿਸੋਦੀਆ ਵਰਗੇ ਹੋਣ, ਏਡੇ ਏਡੇ ਸਿਰਾਂ ਵਾਲੇ। ਪੰਜਾਬੀਓ, ਸਾਡੇ ਵਾਸਤੇ ਚੈਲੰਜ ਹੈ। ਅਸੀਂ ਘੋਲ ਲੜੇ ਆ ਸਾਂਝੇ। ਮਹਿਲ ਕਲਾਂ ਦੀ ਧਰਤੀ ਨੂੰ ਸਲੂਟ ਆ, ਜਿਹਨੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਮਲਕ ਭਾਗੋ ਦੇ ਖਿਲਾਫ ਲੜਾਇਆ ਸੀ ਤੇ ਜਿੱਤ ਜਿੱਤੀ ਆ। ਉਹਨਾਂ ਲੋਕਾਂ ਨੂੰ ਇੱਥੋਂ ਖਦੇੜ ਦਿਓ ਜਿਹੜੇ ਕਹਿੰਦੇ ਆ ਕਮੇਟੀਆਂ ਜਿੱਤ ਨਹੀਂ ਸਕਦੀਆਂ, ਜਿਨ੍ਹਾਂ ਨੇ ਕਮੇਟੀਆਂ ਦੇ ਖਿਲਾਫ ਬਹੁਤ ਵੱਡੇ ਪ੍ਰਚਾਰ ਕੀਤੇ ਆ। ਅਸੀਂ 28-30 ਸਾਲ ਤੋਂ ਸਾਂਝੀਆਂ ਕਮੇਟੀਆਂ ਦੇ ਵਿੱਚ ਆ, ਸਾਨੂੰ ਸੰਘਰਸ਼ ਲੜੇ ਆ ਤੇ ਤੁਹਾਨੂੰ ਮੁਬਾਰਕਾਂ ਨੇ। ਯੋਧਿਓ, ਛੋਟੇ ਛੋਟੇ ਮਤਭੇਦ ਭੁਲਾ ਕੇ ਸਾਂਝੇ ਦੁਸ਼ਮਣ ਦੇ ਖਿਲਾਫ ਲੜਨ ਵਾਲੀ ਲਾਈਨ ਲੈ ਕੇ ਆਓ। ਜਿੱਤਾਂਗੇ, ਜਿੱਦਣ ਸੱਦੋਗੇ ਹਾਜ਼ਰ ਹਾਂ। ਜੇ ਤੁਹਾਡਾ ਮੋਰਚਾ ਚਾਲੂ ਹੈ ਤਾਂ ਸੱਤ ਬੰਦੇ ਮੇਰੇ ਕੱਲ ਤੋਂ ਤੁਹਾਡੇ ਮੋਰਚੇ ਦੇ ਵਿੱਚ ਰਹਿਣਗੇ। ਸੱਤ ਬੰਦੇ ਕਿਉਂ ਬਈ?
ਬਹੁਤ ਬਹੁਤ ਧੰਨਵਾਦ ਬਾਈ ਜੀ। ਇਸ ਤੋਂ ਬਾਅਦ ਮੈਂ ਹਰਜੀਤ ਸਿੰਘ ਭੁੱਲਰ।
ਸੱਤ ਬੰਦੇ ਹਰ ਰੋਜ਼ ਤੁਹਾਡੇ ਕੋਲੇ ਆਇਆ ਕਰਨਗੇ। ਜਦੋਂ ਅਸੀਂ ਕੱਟਾ ਬੀਜ ਲਈਏ, ਫਿਰ ਅਸੀਂ ਹਾਜ਼ਰ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।